ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਦੋ ਤਿੰਨ ਮਾਮਲੇ ਆ ਬੜੇ ਆਤ ਹੈ ਮੈਂ ਜਿਨ੍ਹਾਂ ਦੇ ਉੱਤੇ ਚਰਚਾ ਕੀਤੀ ਜਾਣੀ ਹੈ, ਭਾਵੇਂ ਅਸੀਂ ਕਈ ਵਾਰ ਇਹਨਾਂ ਵਿਸ਼ਿਆਂ ਤੇ ਚਰਚਾ ਕਰ ਰਹੇ ਹਾਂ, ਪਰ ਜਿਉਂ-ਜਿਉਂ ਪਰਤਾਂ ਖੁੱਲਦੀਆਂ ਨੇ ਫਿਰ ਨਵੇਂ ਜਿਹੜੇ ਤੱਥ ਸਾਹਮਣੇ ਆਉਂਦੇ ਆ ਤੇ ਉਹਨਾਂ ਤੇ ਚਰਚਾ ਕਰਨੀ ਜਿਹੜੀ ਆ ਉਹ ਬਣਦੀ ਆ। ਪਹਿਲਾ ਤਾਂ ਸਵਾਲ ਇਹ ਹੈ ਵੀ ਜਥੇਦਾਰ ਸਾਹਿਬ ਦੀ ਦਸਤਾਰਬੰਦੀ ਇੱਕ ਵਾਰੀ ਫੇਰ ਹਜ਼ੂਰ ਸਾਹਿਬ 'ਚ ਹੋਈ ਆ, ਇਹਨੂੰ ਤੀਜੀ ਕਿਸ਼ਤ ਮੰਨੀਏ ਜਾਂ ਦੂਜੀ ਕਿਸ਼ਤ ਦਾ ਹੀ ਪਾਰਟ ਇਹਨੂੰ ਮੰਨ ਲਿਆ ਜਾਵੇ, ਉਹਦਾ ਹੀ ਇੱਕ ਹੋਰ ਅਧਿਆਇ ਮੰਨ ਲਿਆ ਜਾਵੇ। ਦੂਜਾ ਮਾਮਲਾ ਇਹ ਹੈ ਵੀ ਡੀਆਈਜੀ ਭੁੱਲਰ ਮਾਮਲੇ ਦੇ ਵਿੱਚ ਜਿੱਥੇ ਰਿਸ਼ਵਤ ਦੇ ਵਿੱਚ 7.5 ਕਰੋੜ ਰੁਪਈਆ ਉਹਨਾਂ ਦੇ ਘਰੋਂ ਬਰਾਮਦ ਹੋਇਆ, 2.5 ਕਿਲੋ ਸੋਨਾ ਬਰਾਮਦ ਹੋਇਆ, ਹੁਣ ਕ੍ਰਿਸ਼ਾਨੂ ਕੋਲੋਂ ਇੱਕ ਡਾਇਰੀ ਬਰਾਮਦ ਹੋਈ ਆ। ਉਸ ਡਾਇਰੀ ਦੇ ਵਿੱਚ ਕੀ ਆ, ਕਿਉਂਕਿ ਉਸ ਡਾਇਰੀ ਦੇ ਆਧਾਰ ਤੇ ਕ੍ਰਿਸ਼ਾਨੂ ਦਾ ਜਿਹੜਾ 9 ਦਿਨਾਂ ਦਾ ਸੀਬੀਆਈ ਨੇ ਰਿਮਾਂਡ ਲਿਆ ਉਹਨਾਂ ਨੂੰ ਮਿਲ ਗਿਆ, 12 ਦਿਨਾਂ ਦਾ ਮੰਗਿਆ ਸੀ, 9 ਦਿਨਾਂ ਦਾ ਮਿਲ ਗਿਆ। ਤੇ ਤੀਜਾ ਮਾਮਲਾ ਇਹ ਆ ਵੀ ਕਿਸੇ ਵੇਲੇ ਆਮ ਆਦਮੀ ਪਾਰਟੀ ਹਰਮੀਤ ਸੰਧੂ ਬਾਰੇ, ਜਿਹੜੇ ਤਰਨਤਾਰਨ ਤੋਂ ਹੁਣ ਇਹਨਾਂ ਦੇ ਉਮੀਦਵਾਰ ਆ, ਕਹਿੰਦੇ ਰਹੇ ਆ ਵੀ ਜੇ ਨਸ਼ੇ ਖਤਮ ਕਰਨੇ ਆ ਤੇ ਹਰਮੀਤ ਸੰਧੂ ਨੂੰ ਹਰਾ ਦਿਓ, ਜਦੋਂ ਹਰਮੀਤ ਸੰਧੂ ਅਕਾਲੀ ਦਲ ਤੋਂ ਚੋਣ ਲੜ ਰਹੇ ਸੀ। ਤੇ ਹੁਣ ਇਹੀ ਆਮ ਆਦਮੀ ਪਾਰਟੀ ਤਰਨਤਾਰਨ ਦੇ ਵਿੱਚ ਹੋਕਾ ਦੇ ਰਹੀ ਹੈ ਵੀ ਜੇ ਤੁਸੀਂ ਨਸ਼ੇ ਖਤਮ ਕਰਨੇ ਆ ਤੇ ਹਰਮੀਤ ਸੰਧੂ ਜਿਤਾ ਦਿਓ। ਇਹ ਨਹੀਂ ਸਮਝ ਆ ਰਿਹਾ ਵੀ ਕਿਸੇ ਵੇਲੇ ਖਤਮ ਕਰਨੇ ਆ ਤੇ ਹਰਾ ਦਿਓ ਤੇ ਕਿਸੇ ਵੇਲੇ ਖਤਮ ਕਰਨੇ ਆ ਤੇ ਜਿਤਾ ਦਿਓ। ਇਹ ਵੀ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ, ਪਰ ਸਭ ਤੋਂ ਪਹਿਲਾਂ ਜਥੇਦਾਰ ਸਾਹਿਬ ਦੀ ਦਸਤਾਰਬੰਦੀ ਜਿਹੜੀ ਹਜ਼ੂਰ ਸਾਹਿਬ 'ਚ ਹੋਈ ਆ, ਇਹ ਤੋਂ ਸ਼ੁਰੂ ਕਰਦੇ ਆ ਵੀ ਇਹਨੂੰ ਕਿਸ਼ਤ ਮੰਨ ਲਈਏ, ਇੱਕ ਹੋਰ ਕਿਸ਼ਤ ਹੈ ਜੀ ਇਹ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਥੇਦਾਰ ਸਾਹਿਬ ਦੀ ਜਿਹੜੀ ਦਸਤਾਰਬੰਦੀ ਹੋਈ ਆ ਉਹ ਵਾਕਈ ਕਿਸ਼ਤਾਂ ਰਾਹੀਂ ਹੋ ਰਹੀ ਹੈ ਤੇ ਜਦੇ 10 ਮਾਰਚ ਤੋਂ ਲੈ ਕੇ ਤੇ 25 ਅਕਤੂਬਰ ਤੱਕ ਜਿਹੜੇ ਫੈਸਲੇ ਲਏ ਉਹਨਾਂ ਦਾ ਹੁਣ ਕੀ ਬਣੂਗਾ, ਉਹਦੇ ਬਾਰੇ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਕੀ ਫੈਸਲਾ ਲਊਗੀ, ਕੀ ਉਹਨਾਂ ਨੂੰ ਰੱਦ ਕਰੂਗੀ ਜਾਂ ਉਹਦੇ ਤੇ ਕੋਈ ਸਪਸ਼ਟੀਕਰਨ ਦੇਊਗੀ? ਜੇ ਉਹਦੇ ਤੇ ਕੋਈ ਇਹ ਆਪਣੀ ਕਾਰਵਾਈ ਨਹੀਂ ਪਾਉਂਦੇ ਤੇ ਫਿਰ ਮੈਂ ਸੋਚਦਾ ਵੀ ਇਹ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਤੇ ਲੋਕਾਂ ਨਾਲ ਫਰਾਡ ਕੀਤਾ ਜਾ ਰਿਹਾ। ਵੈਸੇ ਤੇ ਕੋਈ ਨਵੀਂ ਗੱਲ ਨਹੀਂ ਹੈਗੀ। 1999 ਦੇ ਵਿੱਚ ਜਦੋਂ ਭਾਈ ਰਣਜੀਤ ਸਿੰਘ ਨੂੰ ਜਥੇਦਾਰੀ ਤੋਂ ਲਾਂਭੇ ਕੀਤਾ ਗਿਆ ਸੀ, ਉਦੋਂ ਵੀ ਬਾਦਲਾਂ ਨੇ ਇਹੀ ਕਰਤੂਤ ਘੋਲੀ ਸੀ। ਸਰਕਾਰ ਦੇ ਨਸ਼ੇ ਦੇ ਵਿੱਚ ਇਹਨਾਂ ਨੇ ਗਿਆਨੀ ਪੂਰਨ ਸਿੰਘ ਦੀ ਤਾਜਪੋਸ਼ੀ ਅਕਾਲ ਤਖਤ ਤੇ ਨਹੀਂ, ਬਕਾਇਦਾ ਤੌਰ ਤੇ ਜਿਹੜੀ ਸੀਗੀ ਉਹ ਸਰਕਟ ਹਾਊਸ ਅੰਮ੍ਰਿਤਸਰ ਚ ਕੀਤੀ ਸੀ।
ਬੜੀ ਅਵਗਿਆ ਵੱਡੀ ਕੀਤੀ ਸੀ ਸਰਕਾਰੀ ਗੈਸਟ ਹਾਊਸ ਦੇ ਤੁਸੀਂ ਕੀਤੀ ਗੱਲ ਪਹਿਲੀ ਨਹੀਂ ਕੀਤੀ ਇਹਨਾਂ ਨੇ, ਕੋਈ ਗਲਤੀਆਂ ਇਹੋ ਜਿਹੀਆਂ ਕੀਤੀਆਂ, ਅਨੇਕਾਂ ਗਲਤੀਆਂ ਕੀਤੀਆਂ। ਫਿਰ ਜਿਹੜਾ ਹੁਕਮਨਾਮਾ ਹੋਇਆ ਸੀ ਅਕਾਲ ਤਖਤ ਤੋਂ ਵੀ 14 ਅਪ੍ਰੈਲ ਤੱਕ ਕਿਸੇ ਪ੍ਰਕਾਰ ਦੀ ਕੋਈ ਲੜਾਈ, ਕੋਈ ਝਗੜਾ, ਕੋਈ ਪੰਥਕ ਏਕਤਾ ਨੂੰ ਠੇਸ ਲਾਉਣ ਦੀ ਗੱਲ ਨਾ ਕੀਤੀ ਜਾਵੇ, ਲੇਕਿਨ ਬਾਦਲਾਂ ਨੇ ਉਹਦੀ ਟੋਟਲੀ ਪਰਵਾਹ ਨਹੀਂ ਸੀ ਕੀਤੀ ਤੇ ਉਸ ਹੁਕਮਨਾਮੇ ਦੀਆਂ ਧੱਜੀਆਂ ਉਡਾਤੀਆਂ ਸੀ। ਕੀ ਇਹਨਾਂ ਨੇ ਅੱਜ ਤੱਕ ਉਹਦੀ ਮਾਫੀ ਮੰਗੀ? ਮਤਲਬ ਇੱਕ ਨਹੀਂ ਅਵਗਿਆ ਬੜੀਆਂ ਕੀਤੀਆਂ ਜਿਹਦੀ ਸਜ਼ਾ ਇਹ ਭੁਗਤ ਰਹੇ ਨੇ। ਮੈਂ ਅੱਗੇ ਵੀ ਕਿਹਾ ਵੀ ਅਕਾਲ ਤਖਤ ਤੇ ਇਹ ਜਾਰੇ ਪੀਰਾਂ ਦੇ ਜਾਰਾ ਪੀਰਾਂ ਦੇ ਜਿਹੜਾ ਜਾਰਾ ਪੀਰ ਹੈ ਨਾ, ਉਹਦਾ ਤਖਤ ਹੈ। ਜਿਹਨੇ ਵੀ ਇੱਥੇ ਧੱਕਾ ਕੀਤਾ ਉਹਨੂੰ ਬਖਸ਼ਿਆ ਨਹੀਂ ਗਿਆ, ਨਾ ਤਾਂ ਉਹਨੂੰ ਕੁਦਰਤ ਨੇ ਬਖਸ਼ਿਆ, ਨਾ ਉਹਨੂੰ ਕੌਮ ਨੇ ਬਖਸ਼ਿਆ, ਨਾ ਉਹਨੂੰ ਸਮਾਜ ਨੇ ਬਖਸ਼ਿਆ। ਅੱਜ ਕਿੱਥੇ ਨੇ ਬਾਦਲ ਕੇ ਜਿਹੜੇ ਕੱਲ ਤੱਕ ਮੋਢਿਆਂ ਤੋਂ ਹੀ ਥੁੱਕਦੇ ਸੀਗੇ।
ਹੂੰ
ਵਿਰਸਾ ਸਿੰਘ ਵਲਟੋਹਾ ਇੱਕ ਇੰਟਰਵਿਊ 'ਚ ਕਹਿੰਦਾ ਜੀ ਇਹ ਧਰਮੀ ਫੌਜੀ ਦੀ ਘਰਵਾਲੀ ਹੈ ਤੇ 20 ਅਗਸਤ ਨੂੰ ਉਹਨੇ ਆਪਣੇ ਇਹਦਾ ਐਲਾਨ ਹੋਇਆ ਸੀਗਾ ਤੇ ਮਨਦੀਪ ਸਿੰਘ ਹੋਰਾਂ ਨੂੰ ਨਹੀਂ ਖੜਨਾ ਚਾਹੀਦਾ ਸਾਹਮਣੇ ਉਹਦੇ,
ਹੂੰ
ਤੇ ਆਪ ਹੀ ਮੁੜ ਕੇ ਦੂਜੀ ਗੱਲ ਕਰਦਾ ਵਾ ਵੀ ਜਦੋਂ 2024 ਚ ਇਲੈਕਸ਼ਨ ਹੋਈ ਆ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਪਹਿਲਾ ਨਾਂ ਡਿਕਲੇਅਰ ਹੋ ਗਿਆ ਸੀ, ਮੈਂ ਬਾਅਦ ਚ ਖਲੋਤਾ ਸੀ। ਤੇ ਭਾਈ ਸਾਹਿਬ ਤੁਸੀਂ ਉਹੀ ਜਵਾਬ ਦੇ ਦਿਓ ਕਿ ਤੁਸੀਂ ਉਦੋਂ ਕਿਉਂ ਨਹੀਂ ਵਿਡਰਾ ਕੀਤਾ ਆਪਣਾ ਨਾਂ ਵੀ ਮੈਂ ਇਲੈਕਸ਼ਨ ਨਹੀਂ ਲੜਨੀ।
ਹੂੰ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਬਲੇਰ ਨੇ, ਹਰਪਾਲ ਸਿੰਘ ਬਲੇਰ ਸੀ ਸ਼ਾਇਦ ਦਾ ਨਾਂ,
ਹਾਂਜੀ ਹਾਂਜੀ।
ਉਹਨੇ ਇੰਨੀ ਗੱਲ ਕਹੀ ਸੀ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਇੱਥੋਂ ਚੋਣ ਲੜਦਾ ਤੇ ਮੈਂ ਬਿਲਕੁਲ ਵਿਡਰਾ ਕਰੂ, ਉਹਨੇ ਕੀਤਾ ਤੇ ਤੁਸੀਂ ਬਰਾਬਰ ਤੇ ਇਲੈਕਸ਼ਨ ਲੜੀ। ਫਿਰ ਤੁਸੀਂ ਕਹਿੰਦੇ ਹੋ ਵਿਰਸਾ ਸਿੰਘ ਵਲਟੋਹਾ ਜੀ ਵੀ ਗਿੱਦੜਬਾਹਾ ਤੋਂ ਜਿਹੜੀ ਉਪ ਚੋਣ ਹੋਈ ਸੀ ਉੱਥੇ ਜਾ ਕੇ ਕ੍ਰਿਸ਼ਨ ਭਗਵਾਨ ਸਿੰਘ ਦਾ ਬੇਟਾ ਸੁਖਰਾਜ ਸਿੰਘ ਜਿਹੜਾ ਸੀ ਉਹ ਇਲੈਕਸ਼ਨ ਲੜਿਆ ਤੇ ਉਹ ਰੌਲਾ 15 ਮੇਰੀ ਮਦਦ ਇਹ ਗਏ। ਕਿਆ ਬਾਤ ਹੈ ਵਲਟੋਹਾ ਸਾਹਿਬ, ਉਹ ਨਹੀਂ ਗਏ, ਤੁਸੀਂ ਚਲ ਜਾਂਦੇ ਹੋ, ਤੁਹਾਡਾ ਬਾਈਕਾਟ ਸੀਗਾ ਉੱਥੇ। ਤੁਸੀਂ ਆਪਣਾ ਉਮੀਦਵਾਰ ਨਹੀਂ ਖੜਾ ਕੀਤਾ, ਤੁਸੀਂ ਉਹਦੀ ਸਪੋਰਟ ਕਰ ਦਿੰਦੇ ਹੋ।
ਹੂੰ
ਤੁਸੀਂ ਕੀਤੀ, ਪਾਰਟੀ ਨਹੀਂ ਕੀਤੀ ਤੇ ਵਿਰਸਾ ਸਿੰਘ ਵਲਟੋਹਾ ਕਰ ਦਿੰਦਾ।
ਵਲਟੋਹਾ ਸਾਹਿਬ, ਆਪਣੀ ਗੱਲ ਨੂੰ ਆਪੇ ਕੱਟੀ ਜਾਂਦੇ ਹੋ ਤੁਸੀਂ। ਚਲੋ ਉਮਰ ਦਾ ਬੰਦੇ ਦਾ ਤਕਾਜ਼ਾ ਹੋ ਜਾਂਦਾ, ਥੋੜਾ ਬੜਾ ਫਰਕ ਪੈ ਜਾਂਦਾ, ਕੋਈ ਗੱਲ ਨਹੀਂ ਹੈ। ਪਰ ਮੈਂ ਇਹ ਗੱਲ ਕਹੂੰਗਾ, ਵਲਟੋਹੇ ਦੀ ਗੱਲ ਇੱਕ ਹੈਗੀ, ਇੱਕ ਸਿਫਤ ਜ਼ਰੂਰ ਹੈਗੀ ਹੈ, ਜਿਹੜੀ ਉਹਨੇ ਤੁਹਾਨੂੰ ਕੋਈ ਕੰਮ ਦੀ ਹਾਂ ਕੀਤੀ ਹੈ ਨਾ, ਉਹ ਕੰਮ ਕਰਾ ਕੇ ਦਿਓ ਜਦੋਂ ਮਰਜ਼ੀ ਕਰਾ ਕੇ, ਇਹ ਉਹਦੀ ਸਿਫਤ। ਬਾਕੀ ਠੀਕ ਹੈ, ਅੱਜ ਵੀ ਉਹ ਭਾਵੇਂ ਅਕਾਲੀ ਦਲ ਚੋਂ ਕੱਢਿਆ ਵਾ ਤੇ ਸੁੱਖ ਉਹ ਅਕਾਲੀ ਦਲ ਬਾਦਲ ਦੀ ਮੰਗਦਾ, ਬਾਕੀ ਕਿਸੇ ਦੀ ਨਹੀਂ ਮੰਗਦਾ। ਤੇ ਉਹ ਇੰਨੀ ਗੱਲ ਕਹਿੰਦਾ ਨਾਲ ਵੀ ਹਰਮੀਤ ਸਿੰਘ ਸੰਧੂ ਸਾਡਾ ਬੰਦਾ ਹੁੰਦਾ ਸੀ, ਉਦੋਂ ਤੁਸੀਂ ਛਡਾਉਂਦੇ ਰਹੇ, ਉਹਨੂੰ ਬਚਾਉਂਦੇ ਰਹੇ, ਉਹਦੀ ਪੁਸ਼ਤ ਪਨਾਹੀ ਕਰਦੇ ਰਹੇ, ਤੇ ਅੱਜ ਤੁਸੀਂ ਉਹਦੇ ਖਿਲਾਫ ਤੁਸੀਂ ਕਹਿੰਦੇ ਵੀ ਇਹ ਆਮ ਆਦਮੀ ਪਾਰਟੀ ਕਹਿੰਦੀ ਸੀਗੀ ਨੌਜਵਾਨੋਂ ਕੋ ਬਚਾਨਾ ਹੈ ਤੇ ਹਰਮੀਤ ਕੋ ਹਰਾਣਾ ਹੈ 2022 ਚ। ਅੱਜ ਕਹਿੰਦੇ ਆ ਵੀ ਨੌਜਵਾਨੋਂ ਕੋ ਜੇ ਬਚਾਨਾ ਹੈ ਤੇ ਹਮੀਰ ਕੋ ਜਿਤਾਨਾ ਹੈ। ਕਿਹੜੇ ਦੋਹਰੇ ਮਾਪਦੰਡ ਇਹਨਾਂ ਕੋਲ ਹੈਗੇ ਨੇ, ਇਹ ਦੱਸ ਦਿਓ।
ਉਹ ਇਹਨਾਂ ਕੋਲ ਹੈਗਾ ਨਾ ਭੱਟੀ ਸਾਹਿਬ, ਉਹ ਸਾਮ ਦਾਮ ਡੰਡ ਭੇਦ।
ਤੁਹਾਡੇ ਕੋਲ ਉਹਨਾਂ ਕੋਲੇ ਉਹ ਨਹੀਂ, ਉਹ ਇੱਕ ਉਹ ਵੱਖਰੀ ਗੱਲ ਵੀ ਕਿਹੜੇ ਇਹਨਾਂ ਕੋਲ ਹੈਗੇ, ਮੈਂ ਕਹਿੰਦਾ ਝੁਰਲੂ ਹੈਗਾ ਜਿਹਨੂੰ ਸਭ ਸਾਫ਼ ਹੋ ਜਾਂਦਾ ਵਾ। ਹੁਣ ਜਿਹੜੀ ਗੱਲ ਵਿਰਸਾ ਸਿੰਘ ਵਲਟੋਹਾ ਜੀ, ਤੁਸੀਂ ਇਹ ਦੱਸ ਦਿਓ ਵੀ ਤੁਹਾਡੇ ਮਿੱਤਰ ਨੇ ਭਾਈ ਰਣਜੀਤ ਸਿੰਘ ਹੋਰੀ ਜਦੋਂ ਜਥੇਦਾਰ ਬਣੇ ਸੀ, ਤੁਸੀਂ ਬਹੁਤ ਖੁਸ਼ੀ ਮਨਾਈ ਸੀ ਵੀ ਚਲੋ ਕੋਈ ਕੌਮ ਨੂੰ ਸਮਰਪਿਤ ਬੰਦਾ ਜਥੇਦਾਰ ਬਣਿਆ, ਤੁਸੀਂ ਮਿਲਦੇ ਵੀ ਸੀਗੇ, ਪਰ ਕਦੀ ਬਾਦਲਾਂ ਨੂੰ ਪੁੱਛਿਆ ਇਸ ਗੱਲ ਦਾ, ਭਾਈ ਜਿਹੜੀ ਆਪਾਂ ਅਵਗਿਆ ਬਕਾਇਦਾ ਤੌਰ ਤੇ 31 ਦਸੰਬਰ 1998 ਦੀ ਹੁਕਮਨਾਮੇ ਕੀਤੀ ਸੀ, ਉਹਦੀ ਮਾਫੀ ਮੰਗੀ? ਉਹਨੂੰ ਲੈ ਕੇ ਨਾ ਤੁਹਾਨੂੰ ਕਿਸੇ ਜਥੇਦਾਰ ਨੇ ਅਕਾਲ ਤਖਤ ਤੇ ਬੁਲਾਇਆ ਤੇ ਨਾ ਤੁਸੀਂ ਉਹਦੀ ਮਾਫੀ ਮੰਗੀ, ਨਾ ਤੁਸੀਂ ਉਹਦਾ ਜ਼ਿਕਰ ਹੀ ਕੀਤਾ। 2 ਦਸੰਬਰ ਨੂੰ ਵੀ ਤਾਂ ਕਦੇ ਜ਼ਿਕਰ ਨਹੀਂ ਹੋਇਆ। ਜੇ ਮੰਗੀ ਤੇ ਦੱਸ ਦਿਓ ਕਿੱਥੇ ਮੰਗੀ ਹੈ ਜੀ। ਉਹਦੇ ਵਿੱਚ ਤੇ ਤੁਹਾਡੇ ਖਿਲਾਫ ਜਿਹੜੀ ਸੀ, ਤੁਹਾਡੇ ਬਿਨਾਂ ਕਿਸੇ ਮੀਟਿੰਗ ਦੇ ਅਨਾਉਂਸ ਹੋਣਾ ਚਾਹੀਦਾ ਸੀ ਵੀ ਇਹਨਾਂ ਲੋਕਾਂ ਨੂੰ ਜਿਹੜਾ ਵਾ ਉਹ ਪੰਥ ਤੋਂ ਛੇਕਿਆ ਜਾਣਾ ਚਾਹੀਦਾ। ਏਡੀ ਵੱਡੀ ਬਲੰਡਰ ਗਲਤੀ ਸੀ। ਇਸ ਕਰਕੇ ਜਿਹੜੀ ਗੱਲ ਇਹ ਕਹਿੰਦੇ ਨੇ ਉਹ ਗਲਤ ਆ। ਤੇ ਜਿਹੜੀ ਆਪਾਂ ਗੱਲ ਕੀਤੀ ਸ਼ੁਰੂ ਕੀਤੀ, ਆਪਾਂ ਉੱਥੇ ਆਈਏ। ਭਾਈ ਗੜਗੱਜ ਹੋਰੀ, ਭਾਈ ਗੜਗੱਜ ਹੋਰਾਂ ਦੀ ਤਾਜਪੋਸ਼ੀ ਜਦੋਂ 10 ਮਾਰਚ ਨੂੰ ਕੀਤੀ ਗਈ ਸੀ, ਕਿੱਦਾਂ ਕੀਤੀ ਗਈ ਸੀ?
ਤੇ ਇਹ ਕਹਿੰਦੇ ਜੀ ਸਨਮਾਨ ਸਮਾਰੋਹ 25 ਅਕਤੂਬਰ ਨੂੰ ਹੋ ਰਿਹਾ ਤੇ ਬਾਬੇ ਬਲਬੀਰ ਸਿੰਘ ਨੇ ਸਭ ਜਿਹੜਾ ਸੀ ਉਹ ਅੰਦਰ ਪਿੱਟਾ ਬਾਹਰ ਲੈ ਕੇ ਰੱਖ ਦਿੱਤਾ ਵੀ ਨਹੀਂ, ਇਹ ਦਸਤਾਰਬੰਦੀ ਹੋ ਰਹੀ ਹੈ। ਉਹਦੇ ਵਿੱਚੋਂ ਵੀ ਦਮਦਮੀ ਟਕਸਾਲ ਬਾਹਰ ਆ, ਬਾਬੇ ਰੰਧਾਵੇ ਵਾਲੇ ਜਥੇਦਾਰ ਉਹ ਬਾਹਰ ਨੇ, ਕਈ ਹੋਰ ਸੰਪਰਦਾਵਾਂ ਬਾਹਰ ਨੇ, ਬਾਬਾ ਬੇਦੀ ਬਾਹਰ ਨੇ, ਜਿਹੜੇ ਸਾਡੇ ਧੁਰਾ ਨੇ ਇਸ ਵੇਲੇ ਬਕਾਇਦਾ ਤੌਰ ਤੇ ਸਿੱਖੀ ਦਾ, ਉਹ ਬਾਹਰ ਨੇ। ਔਰ ਉਹਨਾਂ ਨੇ ਚਿੰਤਾ ਪ੍ਰਗਟ ਕੀਤੀ ਹੈ ਵੀ ਜਿਹੜੀ ਬਾਰ-ਬਾਰ ਤਾਜਪੋਸ਼ੀ ਕੀਤੀ ਜਾਈ, ਤੁਸੀਂ ਮਰਿਆਦਾ ਤੇ ਪਰੰਪਰਾ ਦੀ, ਨਿਯਮਾਂ ਦੀ, ਸਿਧਾਂਤਾਂ ਦੀ ਉਲੰਘਣਾ ਕਿਉਂ ਕਰ ਰਹੇ ਹੋ?
ਇਹ ਭੱਟੀ ਸਾਹਿਬ ਪੂਰੇ ਵਿਸ਼ਵ ਦੇ ਵਿੱਚ ਹਾਸੋਹੀਣਾ ਬਣਿਆ ਪਿਆ, ਲੋਕੀ ਤੰਜ਼ ਕੱਸਦੇ ਪਏ ਆ ਵੀ ਇਹ ਕੀ ਹੋ ਕੀ ਰਿਹਾ।
ਨਹੀਂ, ਤੰਜ ਤਾਂ ਕੱਸਣਗੇ ਕੱਸਣਗੇ। ਅਸੀਂ ਕਹਿੰਦੇ ਵੀ ਇਸ ਅਕਾਲ ਤਖਤ ਦੀ ਮਰਿਆਦਾ ਨੂੰ ਮਲੀਆਮੇਟ ਕਰਨ ਦਾ ਕਿਸੇ ਨੂੰ ਅਧਿਕਾਰ ਨਹੀਂ। ਇੰਦਰਾ ਗਾਂਧੀ ਨੇ ਬਿਲਡਿੰਗ ਢਾਈ ਸੀ, ਤੁਸੀਂ ਸਭ ਕੁਝ ਸੱਤਿਆਨਾਸ਼ ਕਰ ਦਿੱਤਾ। ਜਦੋਂ ਟੌਹੜੇ ਹੋਰੀ ਬਾਹਰ ਆਉਂਦੇ ਨੇ, ਅਕਾਲ ਤਖਤ ਢਾਇਆ ਕਿਉਂ ਗਿਆ ਸੀ? ਟੌਹੜੇ ਨੂੰ ਪਤਾ ਸੀ ਵੀ ਜੇ ਅਕਾਲ ਤਖਤ ਢਾਹ ਕੇ ਨਾ ਨਵਾਂ ਬਣਾਇਆ ਗਿਆ, ਇਸ ਲੋਕਾਂ ਨੂੰ ਨਾ ਲੈ ਗਿਆ, ਲੋਕਾਂ ਨੂੰ ਸਵਾਲ ਪੁੱਛਣੇ ਤੁਸੀਂ ਹੱਥ ਖੜੇ ਕਰਕੇ ਗਏ ਕਿਉਂ? ਟੌਹੜੇ ਹੋਰਾਂ ਆਪਣੇ ਕੋਲੋਂ ਬੁਲਾ ਲਾ ਕੇ ਕੰਮ ਕੀਤਾ ਸੀ, ਲੇਕਿਨ ਜਿੱਦਾਂ ਜਿਸ ਤਰੀਕੇ ਨਾਲ ਇੰਦਰਾ ਗਾਂਧੀ ਨੇ ਆਪਣੀ ਜੇਬ ਚੋਂ ਪੈਸੇ ਖਰਚ ਕਰਕੇ, ਇੰਦਰਾ ਗਾਂਧੀ ਨੇ ਜਿਹੜੇ ਪੈਸੇ ਖਰਚ ਕੀਤੇ ਸੀ ਉਹ ਆਪਣੇ ਖਾਤੇ ਚੋਂ ਕੀਤੇ ਸੀ, ਨਾ ਕਿ ਉਹਨਾਂ ਨੇ ਭਾਰਤ ਸਰਕਾਰ ਦੇ ਪੈਸੇ ਖਰਚ ਕੀਤੇ ਸੀ, ਕਰੋੜਾਂ ਰੁਪਏ ਖਰਚ ਕੀਤੇ ਸੀ। ਅਕਾਲ ਤਖਤ ਢਾਉਣ ਦੀ ਲੋੜ ਨਹੀਂ ਸੀਗੀ, ਕਹਿਤਾ ਜੀ ਸਰਕਾਰ ਦੁਆਰਾ ਬਣਾਇਆ ਸੀ, ਢਾਹ ਜੀ। ਤੇ ਜਿਹੜੀ ਉਹ ਸ਼ੇਪ ਅਕਾਲ ਤਖਤ ਦੀ ਸੀ ਉਹ ਖਤਮ ਕਰ ਦਿੱਤੀ ਗਈ, ਉਹ ਸ਼ੇਪ ਰਹੀ ਨਹੀਂ ਅੱਜ। ਕੱਢ ਕੇ ਵੇਖ ਲਓ, ਫੋਟੋ ਦੋਵੇਂ ਰੱਖ ਕੇ ਵੇਖ ਲਓ। ਹੁਣ ਉੱਥੇ ਤੇ ਉਹਨਾਂ ਦੇ ਅਕਾਲ ਤਖਤ ਢਾਇਆ, ਤੁਸੀਂ ਸਿਧਾਂਤ ਢਾਹਤੇ, ਤੁਸੀਂ ਮਰਿਆਦਾ ਖਤਮ ਕਰਤੀ, ਤੁਸੀਂ ਪਰੰਪਰਾਵਾਂ ਖਤਮ ਕਰਤੀ, ਤੁਸੀਂ ਨਿਜ਼ਮ ਉਡਾਤੇ। ਮੇਰੀ ਜਦੋਂ 10 ਮਾਰਚ 2025 ਨੂੰ ਇੱਕ ਜਾਅਲੀ ਜਿਹੀ ਬਕਾਇਦਾ ਤੌਰ ਤੇ ਤਾਜਪੋਸ਼ੀ ਹੁੰਦੀ ਆ ਭਾਈ ਕੁਲਦੀਪ ਸਿੰਘ ਗੜਗੱਜ ਦੀ, ਤੇ ਉਸ ਤੋਂ ਬਾਅਦ ਮੇਰੀ ਹਜੂਰ ਸਾਹਿਬ ਗੱਲ ਹੁੰਦੀ ਹੈ। ਉੱਥੋਂ ਦਾ ਇੱਕ ਬੜਾ ਵੱਡਾ ਧਾਰਮਿਕ ਆਗੂ ਨਾਲ ਗੱਲ ਹੋਈ ਤੇ ਉਹ ਮੈਨੂੰ ਕਹਿਣ ਲੱਗਾ ਵੀ ਸਾਡੇ ਕੋਲ ਆਵੇ ਸਹੀ, ਅਸੀਂ ਤਖਤ ਤੇ ਉਹਨੂੰ ਸਰੋਪਾ ਨਹੀਂ ਦਿਆਂਗੇ, ਦਫ਼ਤਰ ਤੇ ਸਰੋਪਾ ਦੇ ਦਿਆਂਗੇ, ਕੋਈ ਗੱਲ ਨਹੀਂ, ਜੀ ਆਇਆਂ ਨੂੰ, ਸਾਡਾ ਸੁਪਰਡੈਂਟ ਦੇ
ਤੇ ਫਿਰ ਭੱਟੀ ਸਾਹਿਬ ਜਿਹੜੀ ਕੱਲ ਦਸਤਾਰਬੰਦੀ ਹੋਈ ਹੈ, ਤਖਤ ਤੇ ਹੋਈ ਹੈ ਜਾਂ ਦਫ਼ਤਰ 'ਚ ਹੋਈ ਹੈ?
ਮੈਂ ਦੱਸਣ ਲੱਗਾ ਤੁਹਾਨੂੰ ਉਹੀ ਨਾ। ਆਹ ਜਿਹੜੀ 25 ਤਰੀਕ ਨੂੰ ਇਹਨਾਂ ਨੇ ਬਕਾਇਦਾ ਤੌਰ ਤੇ ਦਸਤਾਰਬੰਦੀ ਕੀਤੀ ਹੈ ਤੇ ਬਾਬਾ ਬਲਬੀਰ ਸਿੰਘ ਬੋਲਿਆ ਵੀ ਦਸਤਾਰਬੰਦੀ ਅੱਜ ਹੋਈ ਹੈ।
ਤੇ ਬਾਬਾ ਬਲਬੀਰ ਸਿੰਘ ਬਕਾਇਦਾ ਤੌਰ ਤੇ ਨਾਲ ਗਿਆ ਵਾ ਕੁਲਦੀਪ ਸਿੰਘ ਗੜਗੱਜ ਦੇ, ਤੇ ਉੱਥੇ ਤਖਤ ਤੇ ਉਹਨੂੰ ਜਿਹੜਾ ਚੋਲਾ ਵੀ ਪਵਾਇਆ ਗਿਆ ਤੇ ਦਸਤਾਰਬੰਦੀ ਵੀ ਕੀਤੀ ਗਈ ਤੇ ਸਰੂਪਾ ਦਿੱਤਾ ਗਿਆ, ਉਹ ਤਖਤ ਦਿੱਤਾ ਗਿਆ। ਤੇ ਪਟਨਾ ਸਾਹਿਬ ਵਾਲਿਆਂ ਤੇ ਪਹਿਲਾਂ ਹੀ ਇਹ ਕੰਮ ਕਰਤਾ ਸੀਗਾ, 25 ਤੋਂ ਪਹਿਲਾਂ ਹੀ ਕਰਤਾ ਸੀ ਪਟਨਾ ਸਾਹਿਬ ਵਾਲਿਆਂ ਨੇ। ਮੈਂ ਉਹਨਾਂ ਦੇ ਵੀ ਕੋਈ ਕਿਰਦਾਰ ਨੂੰ ਨਿੰਦਦਾ ਨਹੀਂ ਵੀ ਉਹ ਵੀ ਕਿਰਦਾਰ ਵਾਲੇ ਬੰਦੇ ਕੀ ਹੋਣਗੇ। ਉਹਨਾਂ ਵੀ ਚਿੱਠੀ 'ਚ ਲਿਖਿਆ ਸੀ ਅਸੀਂ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਨਹੀਂ ਮੰਨਦੇ। ਕੁਲਦੀਪ ਸਿੰਘ ਗੜਗੱਜ ਨੇ ਲਿਖਿਆ ਸੀ ਜਿਹੜਾ ਕਾਰਜਕਾਰੀ ਜਥੇਦਾਰ ਬਲਦੇਵ ਸਿੰਘ ਆ, ਇਹਨੂੰ ਪੰਜ ਬਾਣੀਆਂ ਕੰਠ ਨਹੀਂ, ਇਹ ਗੁਟਕੇ ਤੋਂ ਲੈ ਕੇ ਪੜ੍ਹਦਾ, ਇਸ ਕਰਕੇ ਉੱਥੋਂ ਦਾ ਤਖਤ ਦਾ ਜਥੇਦਾਰ ਨਹੀਂ ਬਣ ਸਕਦਾ। ਉਹਨਾਂ ਉਹਦੀ ਵਿਰੋਧਤਾ ਕੀਤੀ, ਕਿੱਥੇ ਕਿਸ ਨਹੀਂ ਗੱਲਾਂ ਹੋ ਗਏ। ਅਸੀਂ ਕੁਲਦੀਪ ਸਿੰਘ ਗੜਗੱਜ ਦੇ ਖਿਲਾਫ ਦੀ ਅਸੀਂ ਮਰਿਆਦਾ ਤੇ ਪਰੰਪਰਾ ਦੇ ਸਿਧਾਂਤ ਤੇ ਨਿਯਮਾਂ ਦੀ ਗੱਲ ਕਰ ਰਹੇ ਹਾਂ। ਕੀ ਸੁਖਬੀਰ ਸਿੰਘ ਬਾਦਲ ਇਹ ਜਵਾਬ ਦੇ ਸਕਦੇ ਨੇ ਵੀ ਉਹਨਾਂ ਨੇ ਜਿਹੜੀ ਆਹ ਅਵਗਿਆ ਕੀਤੀ ਇਹਦੀ ਮਾਫੀ ਕਦੋਂ ਮੰਗਣੀ ਹੁਣ? ਜਿਹੜੀ ਅਵਗਿਆ 10 ਮਾਰਚ 2025 ਨੂੰ ਕੀਤੀ ਹੈ ਉਹਦੀ ਮਾਫੀ ਕਦੋਂ ਮੰਗਣੀ ਤੇ ਕਿਵੇਂ ਮੰਗਣੀ? ਆਹ ਮਾਨਯੋਗ ਧਾਮੀ ਸਾਹਿਬ ਆਪਣੇ ਆਪ ਨੂੰ ਬੜੇ ਮਰਿਆਦਾ ਪੁਰਸ਼ੋਤਮ ਸਮਝਦੇ ਨੇ। ਟਕੇ ਸਿਰ ਨਹੀਂ ਪੁੱਛਿਆ ਅਗਲਿਆਂ ਨੇ। ਪਹਿਲਾਂ ਅਸਤੀਫਾ ਦੇ ਕੇ ਘਰ ਨੂੰ ਚਲੇ ਗਏ, ਮੁੜ ਕੇ ਥੁੱਕ ਕੇ ਚਟ ਕੇ ਤੁਸੀਂ ਵਾਪਸ ਵੀ ਆ ਗਏ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਜੇ ਕਹਿ ਦਿੱਤਾ ਸੀ ਐਤਕੀ ਪ੍ਰਧਾਨ ਨਹੀਂ ਬਣਨਾ, ਨਹੀਂ ਬਣਿਆ। ਕਾਬਲ ਸਿੰਘ ਨੇ ਬਣਾਇਆ ਸੀ, ਇੱਕ ਵਾਰੀ ਬਲਦੇਵ ਸਿੰਘ ਸੀਨੀਅਰ ਨੇ ਬਣਾਇਆ ਸੀ। ਉਹ ਜਿੱਥੇ ਖਲੋਂਦਾ ਸੀ, ਗੱਲ ਕਰਦਾ ਸੀ, ਉਹਦਾ ਕੋਈ ਮੁੱਲ ਪੈਂਦਾ ਸੀ। ਤੇ ਧਾਮੀ ਸਾਹਿਬ ਵੀ ਦੱਸ ਦੇਣ ਵੀ ਜਿਹੜੀ ਦਸਤਾਰਬੰਦੀ ਕੀਤੀ ਗਈ ਆ ਉਹ 10 ਮਾਰਚ ਵਾਲੀ ਸਹੀ ਸੀ ਕਿ 25 ਅਕਤੂਬਰ ਵਾਲੀ ਸਹੀ ਹੈ? ਜੇ ਦੋਵੇਂ ਸਹੀ ਹੈ ਤੇ ਫਿਰ ਤੁਸੀਂ ਧੱਜੀਆਂ ਉਡਾਤੀਆਂ, ਪੂਰੀਆਂ ਮਰਿਆਦਾ ਦੇ ਧੱਜੀਆਂ ਉਡਾਤੀਆਂ। ਇਹਨਾਂ ਕੋਲੇ ਕੋਈ ਜਵਾਬ ਨਹੀਂ ਨਾ ਪਏਗਾ। ਇਸ ਕਰਕੇ ਤੀਜੀ ਦਸਤਾਰਬੰਦੀ ਫਿਰ ਹੋਊਗੀ ਜਦੋਂ ਬਕਾਇਦਾ ਤੌਰ ਤੇ ਦਮਦਮੀ ਟਕਸਾਲ ਹੋਰੀਂ ਇਹਨੂੰ ਮਾਨਤਾ ਦੇਣਗੇ ਜਾਂ ਕੋਈ ਨਵਾਂ ਜਥੇਦਾਰ ਉਹਨਾਂ ਦੀ ਚੁਆਇਸ ਦਾ ਲਾਇਆ ਜਾਊਗਾ। ਬਹੁਤ ਸਾਰੀਆਂ ਜਥੇਬੰਦੀਆਂ ਬਾਹਰ ਨੇ। ਇਸ ਕਰਕੇ ਭਾਈ ਇਹ ਜਿਹੜੀਆਂ ਮਰਿਆਦਾ ਦੇ ਧੱਜੀਆਂ ਉਡਾਈਆਂ ਗਈਆਂ ਵਾ, ਇਹ ਠੀਕ ਆ। ਹਜੂਰ ਸਾਹਿਬ ਵਾਲਿਆਂ ਬਾਬੇ ਬਲਬੀਰ ਸਿੰਘ ਦੇ ਦਬਾਅ ਥੱਲੇ ਉਹਨਾਂ ਨੂੰ ਸਰੋਪਾ ਵੀ ਦਿੱਤਾ, ਸਭ ਕੁਝ ਕਰਤਾ, ਲੇਕਿਨ ਇਹ ਸੰਗਤ ਨੇ ਵੇਖਣਾ ਹੁਣ ਉਹਨੂੰ ਮਾਨਤਾ ਦੇਣੀ ਕਿ ਨਹੀਂ ਦੇਣੀ। ਸੰਗਤ ਦਾ ਤਾਂ ਉਹਨਾਂ ਤੋਂ ਮਨ ਹੀ ਉੱਠ ਗਿਆ। ਕਿੰਨੇ ਕੁ ਲੋਕ ਅਕਾਲ ਤਖਤ ਤੇ ਜਾਂਦੇ ਅੱਜ ਕੱਲ੍ਹ ਇਹਨਾਂ ਦੇ ਦਫ਼ਤਰ ਦੇ ਵਿੱਚ?
ਕਿੰਨੇ ਕੁ ਲੋਕ ਜਾ ਕੇ ਸ਼ਿਕਾਇਤਾਂ ਲੈ ਕੇ ਜਾਂਦੇ ਆ? ਅਕਾਲ ਤਖਤ ਦੇ ਉੱਤੇ ਕਿਸੇ ਵੀ ਧਰਮ ਦਾ ਵਿਅਕਤੀ ਆਪਣੀ ਸ਼ਿਕਾਇਤ ਲੈ ਕੇ ਜਾ ਸਕਦਾ। ਹਰਿਆਣੇ ਦੇ ਕਿਸਾਨ ਅਕਾਲ ਤਖਤ ਤੇ ਆਏ ਸੀ ਤੇ ਉਹਨਾਂ ਨੇ ਬਕਾਇਦਾ ਤੌਰ ਤੇ ਇੱਥੇ ਐਪਲੀਕੇਸ਼ਨ ਦਿੱਤੀ ਸੀ ਵੀ ਜਥੇਦਾਰ ਜੀ, ਪੰਜਾਬ ਤੇ ਹਰਿਆਣੇ ਦਾ ਮਾਮਲਾ ਤੁਸੀਂ ਵਿੱਚ ਪੈ ਕੇ ਨਿਪਟਾ ਦਿਓ, ਤੁਹਾਡਾ ਫੈਸਲਾ ਸਾਨੂੰ ਮਨਜ਼ੂਰ ਹੋਊਗਾ। 2009 ਦੀ ਗੱਲ ਹੈ। ਇਸ ਕਰਕੇ ਅਕਾਲ ਤਖਤ ਸੁਪਰੀਮ ਆ, ਇੱਥੇ ਕੋਈ ਵੀ ਆਪਣੀ ਫਰਿਆਦ ਲੈ ਕੇ ਆ ਸਕਦਾ ਵਾ। ਲੇਕਿਨ ਮੈਨੂੰ ਇਹ ਦੱਸ ਦਿਓ ਵੀ ਜਦੋਂ ਦੇ ਇਹ ਬਣੇ ਨੇ ਕੁਲਦੀਪ ਸਿੰਘ ਗੱਜ, ਇਹਨਾਂ ਕਿਹੜਾ ਕੌਮੀ ਫੈਸਲਾ ਲਿਆ ਤੇ ਕਿਹੜਾ ਕੌਮੀ ਲੀਡਰਾਂ ਦੇ ਕੋਲ ਜਾ ਕੇ ਮਿਲ ਗਿਆ ਤੇ ਪਿੱਛ ਪੇਸ਼ ਹੋਇਆ ਇਹਨਾਂ? ਗਿਆਨੀ ਹਰਪ੍ਰੀਤ ਸਿੰਘ ਸੀ, ਉਹਨੂੰ ਦੇਸ਼ ਦਾ ਗ੍ਰਹਿ ਮੰਤਰੀ ਮਿਲਦਾ ਜਾ ਕੇ, ਉਹਨੂੰ ਮੁੱਖ ਮੰਤਰੀ ਮਿਲਦਾ ਜਾ ਕੇ, ਦਫ਼ਤਰ ਜਾ ਕੇ ਮਿਲਦੇ ਸੀ, ਉਹ ਨਹੀਂ ਸੀ ਮਿਲ ਜਾਂਦਾ ਕਿਸੇ ਨੂੰ। ਇਹ ਤੇ ਘਰ ਘਰ ਤੁਰੇ ਤੁਰੇ ਫਿਰਦੇ ਨੇ ਜਾ ਕੇ ਦਸਤਾਰਾਂ ਲੈਣ ਵਾਸਤੇ, ਮੈਨੂੰ ਸਰੋਪਾ ਦੇ ਦਿਓ, ਮੈਨੂੰ ਦਸਤਾਰ ਦੇ ਦਿਓ, ਦਸਤਾਰ ਦੇ ਦਿਓ ਤੁਸੀਂ। ਇਹ ਜਥੇਦਾਰ ਨਹੀਂ, ਇਹਨੂੰ ਅਸੀਂ ਕੰਮ ਚਲਾਊ ਜਥੇਦਾਰ ਕਹਿ ਸਕਦੇ ਹਾਂ ਜੀ।
ਤੇ ਭੱਟੀ ਸਾਹਿਬ, ਉਹ ਆਪਾਂ ਨਾਲ ਹੀ ਇਹਦੇ ਚਰਚਾ ਜੇ ਕਰੀਏ ਉਹਦੀ ਕ੍ਰਿਸ਼ਾਨੂ ਦੀ ਜਿਹੜੀ ਡੈਰੀ ਆ ਜਾਂ ਜਿਹੜਾ ਸੀਬੀਆਈ ਨੇ ਰਿਮਾਂਡ ਦਿੱਤਾ, ਨਾਲ ਇਹ ਵੀ ਕਿਹਾ ਅਦਾਲਤ ਨੇ ਵੀ ਨਿਗਰਾਨੀ ਰੱਖੋ ਵੀ ਇਹਨੂੰ ਮਿਲਣ ਕੌਣ ਆਉਂਦਾ, ਇਹਨੂੰ ਕੌਣ ਮਿਲ ਕੇ ਗਿਆ ਪਿੱਛੇ ਜੇ, ਕੌਣ ਡਰਿਆ ਹੋਇਆ।
ਕ੍ਰਿਸ਼ਨਾਨੂ ਦਾ ਜਦੋਂ ਕੱਲ ਪੇਸ਼ ਗਿਆ, ਮੂੰਹ ਢੱਕਿਆ ਸੀ ਤੇ ਲੁਕਦਾ ਫਿਰਦਾ ਸੀ। ਇੰਨੀ ਗੱਲ ਜ਼ਰੂਰ ਕਿ ਮੈਂ ਨਿਰਦੋਸ਼।
ਉਹ ਹਰੇਕ ਬੰਦਾ ਕਹਿੰਦਾ ਜੀ।
ਸੀਬੀਆਈ ਨੇ ਇਹ ਆਪਣਾ ਪੱਖ ਪੇਸ਼ ਕੀਤਾ ਵੀ 5 ਲੱਖ ਰੁਪਇਆ ਜਿਹੜਾ ਦੇਣਾ ਸੀ ਭੁੱਲਰ ਨੂੰ, ਉਹ ਇਹਦੇ ਕੋਲੋਂ ਬਰਾਮਦ ਕੀਤਾ ਗਿਆ ਕ੍ਰਿਸ਼ਨਾਨੂ ਕੋਲੋਂ। ਲੇਕਿਨ ਕ੍ਰਿਸ਼ਨਾਨੂ ਨੇ ਇਹ ਗੱਲ ਕਹੀ ਕਿ ਮੇਰੇ ਕੋਲ ਨਹੀਂ ਬਰਾਮਦ ਕੀਤਾ ਗਿਆ, ਇਹ ਆਕਾਸ਼ ਬੱਤਾ ਦੀ ਗੱਡੀ 'ਚ ਬਰਾਮਦ ਕੀਤਾ ਗਿਆ, ਮੇਰੇ ਤੇ ਝੂਠਾ ਇਲਜ਼ਾਮ ਨਾ ਲਾਓ ਤੁਸੀਂ। ਦੂਜੀ ਗੱਲ ਉਹ ਕਹਿੰਦੀ ਹੈ ਸੀਬੀਆਈ ਵੀ ਇਹਦੀ ਜਿਹੜੀ ਡਾਇਰੀ ਆ ਉਹਦੇ ਵਿੱਚ ਕਈ ਆਈਏਐਸ ਤੇ ਆਈਪੀਐਸ ਅਫਸਰਾਂ ਦੇ ਨਾਂ ਨੰਬਰ ਲਿਖੇ ਆ, ਫੋਨ ਨੰਬਰ ਲਿਖੇ ਆ, ਨਾਂ ਲਿਖੇ ਸਾਰੇ। ਕਰ ਲਓ ਇਨਵੈਸਟੀਗੇਸ਼ਨ ਤੁਸੀਂ ਜੀ, ਕੋਈ ਗੱਲ ਨਹੀਂ, ਤੁਹਾਨੂੰ ਕਿਸੇ ਨੇ ਮਨਾ ਥੋੜੀ ਕੀਤਾ।
ਹੂੰ।
ਜੇ ਤੁਸੀਂ ਇਨਵੈਸਟੀਗੇਸ਼ਨ ਨਹੀਂ ਕਰੋ ਤੁਸੀਂ, ਲੇਕਿਨ ਕਿਸੇ ਦੀ ਕਿਤਾਬ ਦੇ ਵਿੱਚ ਕਿਸੇ ਦਾ ਨਾਂ ਲਿਖਿਆ ਹੋਣਾ ਕੋਈ ਗੁਨਾਹ ਤਾਂ ਹੈ ਨਹੀਂ। ਹੁਣ ਇਹ ਵੀ ਗੱਲ ਵੀ ਏਜੰਸੀ ਦੇ ਸੋਰਸਾਂ ਤੋਂ ਪਤਾ ਲੱਗਾ ਵੀ ਜਿਹੜੇ ਦੋ ਬੰਦੇ ਜਾ ਕੇ ਕ੍ਰਿਸ਼ਨਾਨੂ ਨੂੰ ਮਿਲ ਕੇ ਆਏ, ਉਹ ਡੀਐਸਪੀ ਨੇ ਪੰਜਾਬ ਪੁਲਿਸ।
ਹੂੰ।
ਤੇ ਇਹ ਵੀ ਗੱਲ ਕਹੀ ਆ ਸੀਬੀਆਈ ਨੇ, ਕੋਰਟ ਨੂੰ ਕਿਹਾ ਕਿ ਵੇਖੋ ਜੀ, ਕੁਝ ਬੰਦੇ ਮਿਲਣ ਜਾ ਰਹੇ ਨੇ, ਸਾਡੀ ਜਾਂਚ ਨੂੰ ਪ੍ਰਭਾਵਿਤ ਕਰ ਰਹੇ ਨੇ ਤੇ ਉਹਨਾਂ ਦੀ ਨਿਗਰਾਨੀ ਹੋਣੀ ਚਾਹੀਦੀ ਹੈ। ਤੇ ਉਹਨਾਂ ਸੀਬੀਆਈ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਦੀ ਜਿਹੜੀ ਸੀਸੀਟੀਵੀ ਫੁਟੇਜ ਸਾਂਭ ਕੇ ਰੱਖੀ ਜਾਵੇ, ਪੂਰਾ ਰਿਕਾਰਡ ਮੇਨਟੇਨ ਕੀਤਾ ਜਾਵੇ, ਕੌਣ ਮਿਲਣ ਆ ਰਿਹਾ, ਕੌਣ ਜਾ ਰਿਹਾ, ਕਿਹੜਾ ਆਇਆ, ਕਿਹੜਾ ਗਿਆ। ਦੂਸਰੇ ਪਾਸੇ ਹਰਚਰਨ ਸਿੰਘ ਭੁੱਲਰ ਨੇ ਵੀ ਇੱਕ ਐਪਲੀਕੇਸ਼ਨ ਦਿੱਤੀ ਆਪਣੀ ਬਕਾਇਦਾ ਤੌਰ ਤੇ ਕੋਰਟ ਦੇ ਵਿੱਚ। ਉਹਨੇ ਇੰਨੀ ਗੱਲ ਕਹੀ ਆ ਵੀ ਜਿਹੜੀ ਡੀਸੀ ਆਫਿਸ ਦਾ ਉਸਦਾ ਰਿਕਾਰਡ ਆ, ਉਹਦੀ ਫੁਟੇਜ ਸਾਂਭੀ ਜਾਵੇ। ਪਤਾ ਕਿਉਂ?
ਕਿਉਂ?
ਉਹ ਇਸ ਕਰਕੇ ਵੀ ਇਹ ਉਹ ਸ਼ੋਅ ਕਰੇਗਾ ਜੀ ਮੈਨੂੰ ਪੰਜਾਬ ਚੋਂ ਫੜਿਆ ਇਹਨਾਂ ਨੇ, ਪੰਜਾਬ ਚੋਂ ਫੜਿਆ ਨਹੀਂ, ਇਹ ਉਹਨੂੰ ਆਪਣੇ ਉਹਦੇ ਨਾਲ ਘਰ ਲੈ ਕੇ ਗਏ, ਘਰੋਂ ਅਰੈਸਟ ਪਾਈ ਇਹਨਾਂ ਨੇ ਉਹਦੀ। ਰੱਖ ਲਓ, ਕੋਈ ਗੱਲ ਨਹੀਂ, ਜਦੋਂ ਗੁਨਾਹ ਹੀ ਤੁਸੀਂ ਏਡੇ ਵੱਡੇ ਕੀਤੇ ਫਿਰ ਜੋ ਮਰਜ਼ੀ ਹੋ, ਜਿੱਥੋਂ ਮਰਜ਼ੀ ਗ੍ਰਿਫਤਾਰ ਕੀਤਾ ਹੋਵੇ। ਹੁਣ ਭ੍ਰਿਸ਼ਟਾਚਾਰ ਦੀ ਧਾਰਾ 1988 ਜਿਹੜੀ ਹੈ, ਉਹਦੀ 13(2) ਤੇ 13(1) ਦੇ ਵਿੱਚ, ਇਹਦੇ ਵਿੱਚ ਬਕਾਇਦਾ ਤੌਰ ਤੇ 4 ਸਾਲ ਤੋਂ ਲੈ ਕੇ 10 ਸਾਲ ਦੀ ਸਜ਼ਾ ਹੈਗੀ, ਜੁਰਮਾਨਾ ਵਿੱਚ ਹੈਗਾ ਵਾ। ਤੇ ਜਿਹੜੀ ਨਵੀਂ ਧਾਰਾ ਆਈ ਹੈ BNS 61(2), ਉਹਦੇ ਤਹਿਤ ਇਸ ਧਾਰਾ ਦੇ, ਇਹ ਜਿਹੜਾ ਛੜਜਨ ਧਾਰਾ, ਇਹਦੇ ਵਿੱਚ ਅਪਰਾਧ ਦੇ ਵਿੱਚ ਮ੍ਰਿਤੂ ਦੰਡ, ਮਤਲਬ ਵੀ ਮੌਤ ਦੀ ਸਜ਼ਾ ਹੋ ਸਕਦੀ ਹੈ ਤੇ ਉਮਰ ਭਰ ਜੇਲ੍ਹ ਵੀ ਹੋ ਸਕਦੀ ਹੈ।
ਇਹ ਤੇ ਫਿਰ ਬੜੀ ਸਖਤ ਸਜ਼ਾ ਸਾਰਾ BNS ਚ ਕੱਢੀ ਇਹਨਾਂ ਨੇ।
ਬਿਲਕੁਲ ਬਿਲਕੁਲ, BNS ਦੇ ਵਿੱਚ ਜਿਹੜੀਆਂ ਪਾਵਰਾਂ ਪੁਲਿਸ ਨੂੰ ਬਹੁਤ ਦਿੱਤੀਆਂ ਇਹਨਾਂ ਨੇ ਕਿ ਜੋ ਮਰਜ਼ੀ ਕਰਦੇ ਹੋ, ਕੋਈ ਗੱਲ ਨਹੀਂ, ਜਿੱਥੋਂ ਮਰਜ਼ੀ ਬੰਦਾ ਚੱਕ ਲਓ, ਕੋਈ ਗੱਲ ਨਹੀਂ, ਕੋਈ ਪੁੱਛਣ ਦੀ ਲੋੜ ਨਹੀਂ ਕਿਤੇ।
ਪਰ ਸਾਹਿਬ ਇੱਕ ਗੱਲ ਦੱਸਿਓ, ਜਿਹੜਾ ਮਤਲਬ ਜਦੋਂ CBI ਇੰਨਾ ਪੈਸਾ ਜਾਂ ਇੰਨੇ ਐਸੈਟਸ ਰਿਕਵਰ ਕਰਦੀ ਹੈ, ਜਦੋਂ ਬੰਦਾ ਦੋਸ਼ੀ ਸਾਬਤ ਹੋ ਜਾਂਦਾ ਤੇ ਫਿਰ ਇਹ ਜਿਹੜਾ ਪੈਸਾ ਹੈ, ਜਿਹੜੇ ਐਸੈਟਸ ਹੈ, ਇਹ ਸਰਕਾਰ ਦੇ ਖਜ਼ਾਨੇ ਚਲੇ ਜਾਂਦੇ ਆ?
ਇਹ ਬਿਲਕੁਲ ਸਰਕਾਰ ਦੇ ਖਜ਼ਾਨੇ ਚੱਲ ਜਾਂਦੇ ਆ। ਕੋਰਟ ਦੀ ਇਹ ਇੱਕ ਹਿਸਾਬ ਦੀ ਜਿਹਨੂੰ ਕਹਿੰਦੇ ਮੁਕੱਦਮਾ, ਮਾਲ ਮੁਕੱਦਮਾ ਜਿਹੜੀ ਬਣ ਜਾਂਦੀ ਹੈ, ਮਾਲ ਮੁਕੱਦਮਾ ਪ੍ਰਾਪਰਟੀ ਬਣ ਜਾਂਦੀ ਹੈ। ਜਾਂ ਤੇ CBI ਦੀ ਤਿਜੋਰੀ 'ਚ ਪਈ ਰਹੂ, ਉੱਥੇ ਅਲਮਾਰੀ 'ਚ ਪਏ ਰਹਿਣਗੇ ਪੈਸੇ, ਜਾਂ ਫਿਰ ਉਹ ਕੋਰਟ ਜਮ੍ਹਾਂ ਕਰਾ ਦੇਣਗੇ, ਕੋਰਟ ਖਜ਼ਾਨੇ ਜਮ੍ਹਾਂ ਕਰਾ ਦੂਗਾ ਤਾਂ ਉਹਦਾ ਰਿਕਾਰਡ ਰੱਖਿਆ ਜਾਊਗਾ ਵੀ ਇੰਨੇ ਪੈਸੇ ਕੋਰਟ ਸੀ ਖਜ਼ਾਨੇ ਜਮ੍ਹਾਂ ਕਰਾਏ। ਹੋਰ ਉੱਥੇ ਤੇ ਪੈਸੇ ਸੜ ਜਾਣਗੇ, ਸੁੱਕ ਜਾਣਗੇ, ਗਲ ਜਾਣਗੇ ਜੇ ਪਏ ਰਹੇ ਏਦਾਂ ਦੇ। ਇਹ ਮਾਲ ਮੁਕੱਦਮਾ ਪ੍ਰਾਪਰਟੀ ਹੁੰਦੇ ਆ, ਇਹ ਕੋਰਟ ਤੇ ਡਿਪੈਂਡ ਕਰਦਾ ਵੀ ਇਹਨੂੰ ਕਿੱਥੇ ਰੱਖਣਾ, ਉਹਨਾਂ ਕੋਰਟ 'ਚ ਰੱਖਣਾ ਵਾ, CBI ਕੋਲ ਰੱਖਣਾ ਜਾਂ ਖਜ਼ਾਨੇ ਜਮ੍ਹਾਂ ਕਰਾਉਂਦੇ। ਆਮ ਤੌਰ ਤੇ ਖਜ਼ਾਨੇ ਜਮ੍ਹਾਂ ਕਰਾਉਂਦੇ, ਬਹੁਤ ਬੜੀ ਬੜੀ ਵੱਡੀ ਹੈ। ਤੁਹਾਨੂੰ ਪਤਾ ਹੋਏਗਾ ਨਾ, ਮੋਹਾਲੀ ਦੀ ਅਦਾਲਤ ਨੇ ਇੱਕ ਕੇਸ ਦੇ ਵਿੱਚ ਸਜ਼ਾ ਦੇ ਦਿੱਤੀ ਸੀ ਆਪਣੇ ਨੂੰ ਲੰਗਾਹ ਨੂੰ, ਸਾਲ ਦੀ ਸਜ਼ਾ ਹੋਈ ਕਿ ਮੈਨੂੰ ਪਤਾ ਨਹੀਂ ਕਿੰਨੀ ਹੋਈ ਸੀ, ਉਹਦੇ ਤੇ ਜ਼ਮਾਨਤ ਹੋ ਗਈ, ਨਾਲ ਜੁਰਮਾਨਾ ਸੀ 1 ਕਰੋੜ ਰੁਪਈਆ।
ਉਹ ਜਮ੍ਹਾਂ ਕਰਾਉਣਾ ਪੈਣਾ ਸੀ। ਤੇ 4 ਵਜੇ ਤੱਕ ਸਰਕਾਰ ਅਕਾਲੀਆਂ ਦੀ ਸੀ ਤੇ ਜਿਹੜਾ ਲੰਗਾਹ ਸੀ ਉਹ ਕੋਰਟ 'ਚ ਬੈਠਾ ਰਿਹਾ ਤੇ ਅਗਲਾ ਪੰਡ ਬੰਨ੍ਹ ਕੇ ਲਿਆਂਦੀ ਸੀ ਨੋਟਾਂ ਦੀ ਪੰਡ ਬੰਨ੍ਹ ਕੇ 1 ਕਰੋੜ ਰੁਪਈਏ ਦੀ। ਵੀ ਚੁੱਕੋ ਜੀ, ਕੋਰਟ ਨੂੰ ਕਿਹਾ ਸੀ ਲੈ ਲਓ ਤੁਸੀਂ, ਉਹਨੇ ਕਿਹਾ ਜੀ ਬੈਂਕ ਜਮ੍ਹਾਂ ਕਰਾ ਦਿਓ ਤੇ ਰਸੀਦ ਲੈ ਕੇ ਦੇ ਦਿਓ। ਉਹ ਵੀ ਸਰਕਾਰੀ ਖਾਤੇ ਜਮ੍ਹਾਂ ਵੈਸੇ ਹੋਏ ਸੀ। ਤੇ ਜਦੋਂ ਕਿਤੇ ਦੇਣੇ ਹੋਣਗੇ ਵਾਪਸ, ਆਰਡਰ ਕਰ ਦੂਗੀ ਕੋਰਟ, ਫਿਰ ਖਜ਼ਾਨੇ 'ਚ ਵਾਪਸ ਲੈ ਲੂਗਾ ਬੰਦਾ ਪੈਸੇ। ਇਸ ਕਰਕੇ ਇਹ ਪੈਸੇ ਜਿਹੜੇ ਨੇ ਉਹ ਵਾਕਿਆ ਹੀ ਜਿਹੜੇ ਮਾਲ ਮੁਕੱਦਮਾ ਹੁੰਦੇ ਨੇ, ਡਿਪੈਂਡ ਕਰਦਾ ਕੋਰਟ ਦੇ ਉੱਤੇ। ਜੇ ਤੇ ਥੋੜ੍ਹੇ ਆ ਤੇ ਫਿਰ ਤੇ ਪੈ ਰਹਿੰਦੇ ਕੋਰਟ ਦੇ ਵਿੱਚ ਹੀ ਜਾਂ ਥਾਣੇ ਜਾਂ ਏਜੰਸੀ ਕੋਲ ਪੈ ਰਹਿੰਦੇ ਆ। ਜੇ ਜ਼ਿਆਦਾ ਅਮਾਉਂਟ ਆ, ਵੱਡੀ ਅਮਾਉਂਟ ਆ, ਤੇ ਫਿਰ ਉਹ ਸਰਕਾਰੀ ਖਾਤੇ ਜਮ੍ਹਾਂ ਹੋਣਗੇ ਜੀ।
ਭੱਟ ਸਾਹਿਬ, ਹੁਣ ਉਹੀ ਗੱਲ ਜਿਹੜੀ ਆਪਾਂ ਪਿੱਛੇ ਮਾੜੀ ਜੀ ਸ਼ੋਅ ਕੇ ਆਏ ਆ ਵੀ ਤਰਨ ਤਾਰਨ ਦੇ ਵਿੱਚ ਪਹਿਲਾਂ ਕਹਿੰਦੇ ਹਰਮੀਤ ਸੰਧੂ ਹਰਾ ਦਿਓ 2022 ਦੇ ਵਿੱਚ ਵੀ ਜੇ ਨਸ਼ਾ ਖਤਮ ਕਰਨਾ, ਹੁਣ ਕਹਿੰਦੇ ਆ ਵੀ ਜੇ ਨਸ਼ਾ ਖਤਮ ਕਰਨਾ ਤੇ ਹਰਮੀਤ ਸੰਧੂ ਜਿਤਾ ਦਿਓ। ਹਰਮੀਤ ਸੰਧੂ ਐਸਾ ਕਿਹੜਾ ਅਲਾਦੀਨ ਦਾ ਚਿਰਾਗ ਆ ਵੀ ਕਦੀ ਉਹ ਨਸ਼ਾ ਖਤਮ ਕਰਾਉਣ ਵਾਸਤੇ ਵਰਤਿਆ ਜਾਂਦਾ ਤੇ ਕਦੀ ਉਹ ਨਸ਼ਾ ਵਿਕਾਉਣ ਵਾਸਤੇ ਵਰਤਿਆ ਜਾਂਦਾ?
ਹਰਮੀਤ ਸਿੰਘ ਸੰਧੂ ਬਾਰੇ ਕੱਲ ਬਕਾਇਦਾ ਤੌਰ ਤੇ ਕਾਂਗਰਸ ਵਾਲਿਆਂ ਜਿਹੜੇ ਆ ਉਹ ਬੜੇ ਰਾਜ ਖੋਲ੍ਹੇ ਸੀਗੇ। ਉਹਨਾਂ ਕਿਹਾ ਜੀ ਇਹ ਬੰਦਾ ਪਿਛਲੇ 7 ਸਾਲਾਂ 'ਚ ਦੱਸ ਦੇ ਵੀ ਕਿੰਨੇ ਦਿਨ ਤਰਨ ਤਾਰਨ ਰਿਹਾ। ਇਹ ਜ਼ਿਆਦਾ ਸਮਾਂ ਜਿਹੜਾ ਕੈਨੇਡਾ 'ਚ ਰਿਹਾ ਵਾ, ਪੰਜਾਬ ਤੋਂ ਬਾਹਰ ਰਿਹਾ ਵਾ, ਤੇ ਹੁਣ ਇਲੈਕਸ਼ਨ ਤੋਂ ਬਾਅਦ ਇਹਨੇ ਫਿਰ ਦੌੜ ਜਾਣਾ, ਇੱਥੋਂ ਫਾਇਦਾ ਤਾਂ ਕੀ ਹੋਇਆ? ਤੇ ਵਿਰਸਾ ਸਿੰਘ ਵਲਟੋਹਾ ਨੇ ਕਾਂਗਰਸੀ ਉਮੀਦਵਾਰ ਤੇ ਦੋਸ਼ ਇਹ ਲਾਇਆ ਵੀ ਇਹਦਾ ਬਾਪੂ ਤੇ ਇਹਦਾ ਦਾਦਾ
ਕਰਨ ਬੁਰਜ ਦਾ,
ਕਰਨ ਬੁਰਜ ਦਾ ਜਿਹੜਾ ਬਾਪੂ ਆ ਉਹ ਜੱਸ ਬੁਰਜ ਸੀਗਾ, ਉਹਦਾ ਬਾਪੂ ਦਾ ਅਜੀਤ ਸਿੰਘ ਬੁਰਜ ਸੀਗਾ। ਕਹਿੰਦਾ ਇਹ ਸਮਗਲਰ ਸੀ, ਅਜੀਤ ਸਿੰਘ ਜਿਹੜਾ ਸਮਗਲਰ ਸੀ, ਨਾਮੀ ਸਮਗਲਰ ਸੀ, ਨਾਮੀ ਸਮਗਲਰ। ਮੈਂ ਨਹੀਂ ਕਹਿ ਰਿਹਾ, ਵਿਰਸਾ ਸਿੰਘ ਵਲਟੋਹਾ ਦੀ ਬਾਈਟ ਆ। ਤੇ ਕਹਿੰਦਾ 1999 ਚ ਮੈਂ ਵੀ ਜੇਲ੍ਹ ਸੀ ਤੇ ਉਦੋਂ ਇਹ ਵੀ ਹੈਰੋਇਨ ਦੇ ਕੇਸ ਚ ਆਏ ਸੀ। ਸ਼ਾਇਦ ਇਹਦੇ ਬਾਪੂ ਦੀ ਗੱਲ ਕਰਦਾ ਸੀ, ਦਾਦੇ ਦੀ ਗੱਲ ਕਰਦਾ ਸੀ, ਜਿਹੜੇ ਐਡੇ ਐਡੇ ਸਮਗਲਰ।
ਅੱਛਾ, ਉਦੋਂ ਭੱਟ ਸਾਹਿਬ 99 ਦੇ ਵਿੱਚ ਆ ਹੈਰੋਇਨ ਆ ਸਾਰਾ ਸਿੰਥੈਟਿਕ ਨਸ਼ਾ ਆ ਗਿਆ ਸੀ ਪੰਜਾਬ ਦੇ ਵਿੱਚ?
ਸਮੈਕ ਹੁੰਦੀ ਸੀ।
ਅੱਛਾ।
ਉਦੋਂ ਸਮੈਕ ਦੇ ਕੇਸ ਚ ਆਏ ਸੀ।
ਅੱਛਾ।
ਇਸ ਕਰਕੇ ਇਹਨਾਂ ਲੋਕਾਂ ਤੋਂ ਤੁਸੀਂ ਕੀ ਆਸ ਰੱਖੋਗੇ? ਤੇ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਜੇ ਨੌਜਵਾਨੋਂ ਕੋ ਬਚਾਨਾ ਹੈ ਤੇ ਹਰਮੀਤ ਕੋ ਹਰਾਣਾ ਹੈ, ਅੱਜ ਕਹਿੰਦੀ ਨੌਜਵਾਨੋਂ ਕੋ ਬਚਾਨਾ ਹੈ ਤੇ ਹਰਮੀਤ ਕੋ ਜਿਤਾਨਾ ਹੈ। ਹੈ ਇਹਦਾ ਕਿਤੇ ਕੋਈ ਸਟੈਂਡ ਆਮ ਆਦਮੀ ਪਾਰਟੀ ਦਾ?
ਤੇ ਇਹ ਤੇ ਗੱਲ ਮੰਨੀ ਉਹਨੇ ਵੀ ਅਸੀਂ ਬੜਾ ਸਮਝਾਇਆ ਹਰਮੀਤ ਨੂੰ, ਨਹੀਂ ਆਖੇ ਲੱਗਾ, ਸਾਡੀ ਗੱਲ ਤੇ ਚੰਗੀ ਗੱਲ ਆ। ਲੇਕਿਨ ਮੈਂ ਇਹ ਦੱਸ ਦਿਆਂ, ਤਰਨ ਤਾਰਨ ਦੇ ਜਿਹੜੇ ਹਾਲਾਤ ਨੇ ਉਹ ਲਗਭਗ ਨਿਖਰ ਕੇ ਸਾਹਮਣੇ ਆ ਰਹੇ।
ਹੂੰ
ਹਾਕਮ ਧਿਰ ਦੀ ਸਾਰੀ ਮਿਨਿਸਟਰੀ ਬੈਠੀ ਆ, ਐਮਐਲਏ ਬਿਠਾਏ ਨੇ, ਗਲੀ ਗਲੀ ਲਾਏ ਨੇ, ਤੇ ਲੋਕਾਂ ਦਾ ਝੁਕਾਅ ਫੇਰ ਵੀ ਪੰਥਕ ਉਮੀਦਵਾਰ ਵਾਲੇ ਪਾਸੇ, ਲੋਕ ਚੁੱਪ ਹੋ ਗਏ, ਬੋਲਦੇ ਨਹੀਂ। ਮੈਨੂੰ ਇੱਕ ਬੰਦਾ ਦੱਸਦਾ, ਕਹਿੰਦਾ ਜੀ ਜਿਹੜੀਆਂ ਬੀਬੀਆਂ ਉੱਥੇ ਸੇਵਾ ਕਰਨ ਆਉਂਦੀਆਂ ਨਾ, ਬਾਬਾ ਬੁੱਢਾ ਸਾਹਿਬ ਲੰਗਰ ਦੀ ਸੇਵਾ ਕਰਨ ਆਉਂਦੀਆਂ ਨੇ,
ਹੂੰ
ਉਹ ਆਪਸ ਵਿੱਚ ਗੱਲਾਂ ਕਰਦੀਆਂ ਤੇ ਸਾਡੀਆਂ ਬੀਬੀ ਵੀ ਇੱਥੇ ਗਈਆਂ ਸੀ, ਉਹ ਕਹਿੰਦੀ ਆ ਵੀ ਵੋਟ ਕਿਹਨੂੰ ਪਾਉਣੀ ਹੈ? ਕਹਿੰਦੀ ਜੀ ਅਸੀਂ ਕਹਿੰਦੇ ਤੇ ਇਹੀ ਹੈਗੇ ਆ ਵੀ ਅਸੀਂ ਸੁਖਵਿੰਦਰ ਕੌਰ ਰੰਧਾਵਾ ਨੂੰ ਪਾਉਣੀ ਹੈ, ਪਰ ਵੋਟ ਅਸੀਂ ਮਨਦੀਪ ਨੂੰ ਪਾਉਣੀ। ਇਹਨੂੰ ਵੋਟ ਪਾਉਣ ਦਾ ਮਤਲਬ ਹੈ ਤੁਸੀਂ ਗੈਂਗਸਟਰ ਨੂੰ ਪਨਾਹ ਦੇ ਰਹੇ ਹੋ, ਗੈਂਗਸਟਰ ਨੂੰ ਤੁਸੀਂ ਉਜਾਗਰ ਕਰ ਰਹੇ ਹੋ। ਕੰਚਨਪ੍ਰੀਤ ਕੌਰ ਜਿਹੜੀ ਦੀ ਧੀ, ਜਿਹੜੀ ਉਹਦੀ ਕਵਰਿੰਗ ਉਮੀਦਵਾਰ ਸੀ, ਉਹ ਅੰਮ੍ਰਿਤਪਾਲ ਸਿੰਘ ਬਾਠ ਉਹਦੀ ਵਾਈਫ ਆ, ਪਤਾ ਇਹ ਗੱਲ ਦਾ ਸ਼ਾਇਦ ਤੁਹਾਨੂੰ,
ਹਾਂਜੀ ਹਾਂਜੀ।
ਉਹਦੀ ਪਤਨੀ ਆ ਉਹ। ਇਸ ਕਰਕੇ ਟੱਕਰ ਬੜੀ ਜ਼ਬਰਦਸਤ ਆ। ਲੇਕਿਨ ਮੈਂ ਫਿਰ ਕਹਿ ਦਿਆਂ ਵੀ ਜਿਹੜਾ ਭਾਈ ਅੰਮ੍ਰਿਤਪਾਲ ਵਾਲਾ ਟੈਂਪੂ ਸੀ ਨਾ, ਜਿਸ ਤਰੀਕੇ ਲੋਕ ਪਾਸੜ ਹੋ ਗਏ ਸੀ, ਉਹ ਗੱਲ ਨਹੀਂ ਹੈਗੀ, ਹੈਗੀ ਜ਼ਰੂਰ ਆ, ਪੰਥਕ ਉਮੀਦਵਾਰ ਦੀ ਗੱਲ ਜ਼ਰੂਰ ਹੈਗੀ ਆ, ਲੋਕ ਚਾਹੁੰਦੇ ਉਹਨੂੰ ਵੋਟ ਪਾਉਣਾ, ਲੇਕਿਨ ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਖੁੱਲ੍ਹ ਕੇ ਆਇਆ ਸੀ, ਉਸ ਤਰ੍ਹਾਂ ਖੁੱਲ੍ਹ ਕੇ ਨਹੀਂ ਆਇਆ ਜੀ।
ਹੂੰ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।